ਨੀ ਨੀ ਚੰਗਾ ਹੋ ਗਿਆ, ਮੈਂ ਤਾਂ ਕਮਲੀ ਜਿਹੀ ਬੁੜੀ ਤੋਂ ਸਕੂਟਰੀ ਖੋਹ ਕੇ ਭੱਜ ਆਈ। ਹੂੰ, ਮੈਂ ਤਾਂ ਗਈ ਸੀਗੀ ਸਿੰਗੋ ਦੇਖਣ। ਮੈਂ ਆਖਿਆ ਜਿੱਦੇ ਦੀ ਵਿਆਹੀ ਹਾਂ, ਕਦੇ ਸਿੰਗੋ ਦੀ ਸੈਰ ਨਹੀਂ ਕੀਤੀ ਸੀ। ਚੰਗਾ ਹੋ ਗਿਆ ਲੈ ਕੇ ਨਹੀਂ ਗਈ। ਅੱਜ ਵੀ ਪੱਤੇ ਤੇ ਪੱਤਾ ਮਾਰ ਕੇ ਮੈਂ ਕਿਹੜਾ ਕਿਰਾਇਆ ਲੈ ਜਾਂਦੀ, ਮੋਟਰਸਾਈਕਲ ਤੇ ਚੜ੍ਹ ਗਈ। ਬੂ ਮੈਂ ਮਰ ਜਾ, ਆ ਮੈਂ ਤਾਂ ਪੰਜਾਹ ਸੱਠ ਹਜ਼ਾਰ ਰੁਪਈਏ ਦੀ ਸਕੂਟਰੀ ਖੋਹ ਕੇ ਭੱਜ ਆਈ। ਲੈ ਹੋਇਆ ਪਤਾ ਕੀ, ਮੈਂ ਦੱਸਦੀ ਤਾਂ ਕਾਹਨੂੰ, ਹੁਣ ਮਗਰ ਵੀ ਨਾ ਜਾਣ, ਜੇ ਮਗਰ ਆ ਗਏ ਹੋਰ ਪੰਗਾ ਹੋ ਜੂ। ਚੱਲ ਮੈਂ ਤਾਂ ਐਂ ਕਹਿ ਦੂੰ, ਭਾਈ ਮੈਂ ਤਾਂ ਸਾਡੀ ਬੁੜੀ ਨਾਲ ਚੜੀ ਸੀਗੀ, ਉਹ ਮੂਤਣ ਗਈ ਨਹੀਂ ਆਈ ਤੇ ਮੈਂ ਭਾਈ ਲੈ ਕੇ ਸਕੂਟਰੀ ਆ ਤੇ ਘਰੇ ਤਾਂ ਆਉਣੀ ਸੀ। ਫਿਰ ਮੈਂ ਨਾਟਕ ਕੀ ਕਰੂੰਗੀ? ਬੂ ਮੈਂ ਮਰ ਜਾ, ਮੈਂ ਤਾਂ ਐਂ ਕਹਿ ਦੂੰਗੀ, ਭਾਈ ਮੈਂ ਤਾਂ ਤਾਂ ਕਾਹਲ ਆ ਗਈ, ਮੈਨੂੰ ਤਾਂ ਦਿਲ ਦਾ ਦੌਰਾ ਪੈਂਦਾ ਸੀਗਾ। ਆਹੋ ਆਹੋ, ਚੱਲ ਐਂ ਕਹਿ ਦੂੰਗੀ। ਵਧੀਆ ਹੋ ਗਿਆ ਆਹ ਮਾਂਜ ਲਿਆਈ, ਨਾਲੇ ਗੱਪ ਸੜੱਪ ਮਾਰ ਕੇ ਕੁੜੀ ਜੀ ਨੂੰ ਆਉਣ ਦੇ, ਕੱਢਦੀ ਆ ਤਾਂ ਧੂੰਆਂ ਗੱਪ ਮਾਰ ਕੇ। ਹੂੰ, ਉਹਨੂੰ ਕੀ ਤੂੰ ਤਾਂ ਇਹਦੀ ਵਜਾਉਣੀ ਨਹੀਂ ਆਉਂਦੀ, ਦੇਖ ਲੂੰਗੀ ਚੱਲ ਜੇ ਕਿਤੇ ਵੱਜਦੀ ਹੋਈ ਤਾਂ ਸੱਚੇ ਸੱਚ ਨੱਪ ਕੇ, ਪਰ ਵੱਜਦੀ ਨਹੀਂ। ਦੇਖਾਂ। ਹੂੰ, ਨੀ ਮੈਂ ਮਰ ਜਾ, ਮੈਂ ਤਾਂ ਖੋਹ ਤਾਂ ਲਈ, ਵਧੀਆ ਹੋ ਗਿਆ।
ਨੀ ਭੂਆ, ਤੂੰ ਨਵੀਂ ਸਕੂਟਰੀ ਲਈ ਨੀ?
ਨਹੀਂ ਚੁੱਪ ਕਰ ਜਾ, ਸੋਹਣੀ ਆ।
ਹਾਂ।
ਇਹ ਪਰੇ ਹੋ ਕੇ ਦੇਖ, ਪਰੇ ਹੋ ਕੇ ਦੇਖ, ਪਰੇ ਹੋ ਕੇ। ਇਹ ਇੰਨੀ ਕੋਲੇ ਨਾ ਹੋ, ਕੋਲੇ ਨਾ ਹੋ। ਮੇਰੀ ਗੱਲ ਸੁਣ ਲਾ। ਨੀ ਇਹ ਪਤਾ ਕਿੰਨੇ ਦੀ ਹੈ? ਇਹ ਬ੍ਰਾਂਡਡ ਸਕੂਟਰੀ ਹੈ। ਇਹ ਤਾਂ ਭਾਈ ਪਤਾ ਕੀ ਹੋਇਆ, ਲਈ ਤਾਂ ਚੋਰ ਗੁਆ। ਇਹ ਤਾਂ ਪਤਾ ਕੀ ਹੋਇਆ, ਇਹ ਤਾਂ ਨਾ ਮਿਲੇ ਨਾ ਕਿਤੋਂ। ਮੈਂ ਤਾਂ ਇੱਥੋਂ ਗਈ, ਇੱਥੋਂ ਗਈ ਬਠਿੰਡੇ, ਬਠਿੰਡੇ ਤੋਂ ਗਈ ਭਾਈ ਉੱਥੇ ਨੀ ਕਿਹੜੇ ਥਾਂ ਮਿਲਦੀਆਂ ਸਕੂਟਰੀਆਂ ਨੀ ਉਹ ਨੀ ਕ ਪਤਾ ਨੀ ਕਿਹੜੇ ਪਿੰਡ।
ਮੈਂ ਤਾਂ ਐਂ ਲੱਗਦਾ ਭੂਆ ਤੂੰ ਕਿਤੇ ਚੋਰੀ ਚੋਰੀ ਤਾਂ ਨਹੀਂ ਕਰ ਲਈ?
ਨੀ ਚੁੱਪ ਕਰ ਜਾ, ਚੁੱਪ ਕਰ ਜਾ। ਬ੍ਰਾਂਡਡ ਮੈਂ ਮੈਂ ਕਦੇ ਬ੍ਰਾਂਡਡ ਤੋਂ ਬਿਨਾਂ ਚੀਜ਼ ਨਹੀਂ ਪਾਈ, ਮੈਂ ਚੋਰੀ ਕਰੂੰਗੀ? ਪੂਰੇ ਸਾਢੇ ਛੇ ਕਰੋੜ ਦੀ ਆਈ ਹੈ। ਚੁੱਪ ਕਰ ਜਾ, ਚੁੱਪ ਕਰ ਜਾ। ਹੂੰ, ਪੂਰੇ ਸਾਢੇ ਛੇ ਕਰੋੜ ਦੀ ਆਈ ਹੈ। ਨਾਲੇ ਮੈਂ ਤੈਨੂੰ ਦੱਸਾਂ, ਹੱਥ ਨਾ ਲਾਈ ਸਕੂਟਰੀ ਤੇ, ਹੱਥ ਨਾ ਲਾਈ, ਮੈਂ ਤੈਨੂੰ
ਆ ਜਾ ਫਿਰ ਭੂਆ, ਥੱਲੇ ਤੋਂ ਉਤਰ।
ਨੀ ਨੀ ਤੂੰ ਮਾੜੇ ਜਿਹੇ ਪਰੇ ਹੋ ਜਾ, ਮੈਨੂੰ ਉੱਤਰ ਜਾਣ, ਬੂ ਡਿੱਗ ਪਵੇ ਨਾ ਪਵੇ ਕਿਤੇ। ਇਹ ਮੈਂ ਤਾਂ ਰੋਜ਼ ਹੀ ਸਕੂਟਰ ਨਾਲ ਚਲਾਉਣੀ ਆ, ਤੈਨੂੰ ਪਤਾ, ਕਦੇ ਗੱਡੀ ਕਦੇ ਸਕੂਟਰੀ। ਹੂੰ, ਨਹੀਂ ਚੁੱਪ, ਇਹਦੇ ਹੱਥ ਨਾ ਲਾ, ਇਹਦੇ ਹੱਥ ਨਾ ਲਾ। ਐ ਬਸ ਕੱਪੜਾ ਜਿਹਾ ਮਾਰ ਦੇ, ਕੱਪੜਾ ਜਿਹਾ ਮਾੜਾ ਜਿਹਾ। ਮੈਂ ਜੇ ਇੱਧਰ ਤੁਹਾਡੇ ਓਲੇ ਜਿਹੇ ਕਰਕੇ ਖੜਾ ਦਿਆਂ ਮਾੜੀ ਜੀ, ਉਹ ਕੋਈ ਲੈਣ ਵੀ ਨਾ ਆ ਜਾਏ। ਜੇ ਓਲੇ ਜਿਹੇ ਕਰਕੇ ਖੜਾ ਦਿਆਂ ਤੁਹਾਡੇ ਘਰੇ ਮੈਂ ਮਾੜੀ ਜੀ ਉਹਨੂੰ।
ਤੇ ਭਾਬੀ ਆ ਇੱਥੇ ਇੱਥੇ ਕੀ ਬਾਹਰ ਨੂੰ ਭੂਤ ਚਿੰਬੜਦੇ ਆ?
ਨਹੀਂ ਇੱਥੇ ਨਹੀਂ, ਇੱਥੇ ਨਾ ਕੋਈ ਦੇਖ ਨਾ ਲਵੇ। ਹੂੰ, ਇੱਥੇ ਜੇ ਕਿਸੇ ਨੂੰ ਦੇਖ ਲੈ, ਮੈਂ ਆਖਾਂ ਨਾ ਫਿਰ ਸਕੂਟਰੀ ਨੂੰ ਨਜ਼ਰ ਲਾ ਦੂਗਾ। ਇਹ ਬਾਹਲੀ ਮਹਿੰਗੀ ਆਈ ਸਕੂਟਰੀ, ਇੱਧਰ ਮਿਲਦੀ ਨਹੀਂ ਹੈਗੀ ਜੀ। ਨਹੀਂ ਮੇਰੀ ਗੱਲ ਸੁਣ, ਤੇ ਤੂੰ ਕੀ ਕਰਦੀ ਆ? ਅੱਜ ਕੋਈ ਰੋਟੀ ਪਾਣੀ ਦਾ ਪ੍ਰਬੰਧ ਨਹੀਂ ਤੁਸੀਂ ਕੀਤਾ ਹੈਗਾ?
ਨੀ ਭੂਆ, ਮੈਂ ਸਾਡੇ ਰੋਟੀ ਲੈ ਕੇ ਦਿੰਨੀ ਆ ਤੈਨੂੰ।
ਨਹੀਂ ਲਿਆ, ਨਹੀਂ ਲਿਆ। ਹਾਏ ਹਾਏ, ਨਹੀਂ ਮੈਂ ਮਰ ਗਿਆ, ਤਾਂ ਕੋਲ ਹੀ ਫਿਰਦੇ ਨਾ, ਮੈਂ ਤਾਂ ਪਾਟੀਆਂ ਮਾਰ ਕੇ ਪੰਗਾ ਹੀ ਲੈ ਲਿਆ।
ਲੈ ਨੀ ਭੂਆ ਰੋਟੀ ਆਹ ਰੋਟੀ। ਓਹੋ, ਤੂੰ ਤਾਂ ਬ੍ਰੈਂਡਰ ਰੋਟੀ ਖਾਣੀ ਆ, ਮੈਂ ਭੁੱਲ ਹੀ ਗਈ ਸੀ ਉਹ।
ਨਹੀਂ ਬ੍ਰਾਂਡਡ ਨਹੀਂ, ਇਹ ਮੈਂ ਦੇਸੀ ਵੀ ਖਾ ਲੈਣੀ। ਜਾ ਕੇ ਲੈ ਕੇ ਆ ਮੇਰੇ ਵਾਸਤੇ ਸਬਜ਼ੀ ਸੁਬਜੀ ਨਾਲ ਲਿਆ ਕੇ।
ਓਹੋ ਭੂਆ, ਤੂੰ ਤਾਂ ਨਹੀਂ ਬ੍ਰਾਂਡਰ ਵਾਲੀ ਬ੍ਰਾਂਡਰ ਰੋਟੀ ਖਾਏਂਗੀ ਬਸ, ਤੈਨੂੰ ਨਹੀਂ ਮਿਲਦੀ ਇਹ।
ਤੇ ਮੇਰੀ ਗੱਲ ਸੁਣ ਲੈ, ਮੇਰਾ ਮੇਰੇ ਮੇਰੇ ਕਾਲਜਾ ਨਿਕਲੀ ਜਾਂਦਾ, ਜਾ ਭੱਜ ਕੇ ਲੈ ਕੇ ਆ। ਕੁਛ ਨਹੀਂ ਹੁੰਦਾ, ਇੱਥੇ ਤਾਂ ਤੁਹਾਡਾ ਪਿੰਡ ਦੇਸੀ ਹੈ, ਮੈਂ ਤਾਂ ਦੇਸੀ ਖਾ ਲੂੰਗੀ। ਫਿਰ ਆਏ ਤੈਨੂੰ ਪਤਾ ਗਾ, ਉੱਥੇ ਤਾਂ ਮੈਂ ਬੁਰਾ ਬਿਮਾਰ ਹੋ ਜਾਣੀ ਬ੍ਰਾਂਡਡ ਤੋਂ ਬਿਨਾਂ। ਲਿਆ ਦੇ ਦੋ ਰੋਟੀਆਂ ਮੈਨੂੰ ਕੋਲੇ, ਭੁੱਖੀ ਮਰਦੀ ਆ।
ਨਾ ਨਾ ਭੂਆ, ਤੂੰ ਬ੍ਰਾਂਡਰ ਰੋਟੀ ਖਾਂਦੀ ਆ।
ਉਹ ਪੰਗਾ ਹੀ ਲੈ ਬ੍ਰਾਂਡਡ ਦਾ ਕਹਿ ਕੇ ਇਹਨਾਂ ਨੇ ਤਾਂ ਮੈਨੂੰ ਕੁਛ ਨਹੀਂ ਦੇਣਾ ਖਾਣ ਨੂੰ। ਆਹ ਆਏ ਆ।
ਸੱਚ ਭੂਆ, ਤੈਨੂੰ ਮੈਂ ਚਾਹ ਲੈ ਕੇ ਦੇਵਾਂ ਨੀ?
ਹਾਂ ਹੈ, ਚਾਹ ਤਾਂ ਲਿਆ ਕੇ ਦੇ। ਹਾਏ ਉਹ ਮੈਂ ਮਰ ਜਾ, ਚਾਹ ਤਾਂ ਲਿਆ ਦੇ ਘੁੱਟ।
ਲੈਣੀ ਭੂਆ ਚਾਹ?
ਨਹੀਂ ਲਿਆ ਨਹੀਂ।
ਇਹ ਤਾਂ ਦੇਸੀ ਚਾਹ ਹੈਗੀ।
ਨੀ ਚਾਹ ਤਾਂ ਦੇ ਦੇ ਘੁੱਟ। ਨੀ ਦੇਸੀ।
ਨੀ ਭੂਆ, ਤੂੰ ਤਾਂ ਦੋ ਲੱਖ ਵਾਲੀ ਚਾਹ ਪੀਣੀ ਹੈ, ਸਾਡੇ ਕੋਲ ਪੰਜ ਲੱਖ ਵਾਲੀ ਹੈਗੀ।
ਉਹ ਮੈਂ ਮਰ ਜਾ, ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਲੱਗਦਾ ਇੱਥੇ ਮੈਂ ਚਲਾਨ ਕੱਟੂ ਆਪਦਾ। ਨਹੀਂ ਮੇਰੀ ਗੱਲ ਸੁਣ, ਮੈਂ ਹੁਣ ਤੂੰ ਚਾਹ ਤਾਂ ਮੈਨੂੰ ਘੁੱਟ ਦੇ ਦਿਆ ਕਰੋ, ਐਂ ਤਾਂ ਨਹੀਂ ਕਰਦਾ ਹੁੰਦਾ ਕੋਈ। ਦੇਖਾਂ ਮੈਨੂੰ ਚਾਹ ਦਾ ਰੰਗ ਤਾਂ ਦਿਖਾ ਦੇ, ਬਾਸ਼ਨਾ ਜੀ ਤਾਂ ਦੇ ਦੇ ਚਾਹ ਦੀ।
ਲੈ ਚਾਹ ਭੂਆ। ਓਹੋ, ਤੂੰ ਤਾਂ ਦੇਸੀ ਚਾਹ ਆਹ ਪੀਂਦੀ ਨੀ ਗੀ।
ਨੀ ਨੀ ਰੰਗ ਦਿਖਾਈ, ਰੰਗ ਦਿਖਾਈ ਦੁਬਾਰੇ ਚਾਹ ਦਾ। ਹਾਏ ਨੀ ਨੀ ਬਲਾਸ ਬਾਦ ਚਾਹ ਲਈ ਫਿਰਦੀ ਆ ਤੂੰ ਤਾਂ, ਦੇ ਦੇ ਕੁੜੇ।
ਮੈਂ ਵੀ ਭੂਆ ਤੇਰੇ ਅੱਜ ਬੁੱਲਾਂ ਕੋਲੋਂ ਨਾ ਨਾ ਚਾਹ ਮੋੜੀ, ਤੂੰ ਵੀ ਮੈਨੂੰ ਕੀ ਜਾਣੇਗੀ।
ਕੁੜੇ ਦੇ ਦੇ, ਬਲਾਸ ਬਾਦ ਚਾਹ ਹੈ ਤੁਹਾਡੀ ਤਾਂ।
ਨੀ ਭੂਆ, ਤੂੰ ਤਾਂ ਹਰ ਵਕਤ ਬ੍ਰਾਂਡਡ ਚਾਹ ਪੀਣੀ ਆ, ਸਾਡੀ ਪੰਜ ਰੁਪਈਆਂ ਵਾਲੀ ਚਾਹ ਹੈਗੀ।
ਨਹੀਂ ਫਿਰ ਹੁਣ ਤਾਂ ਮੈਂ ਦੇਸੀ ਪਿੰਡ ਚ ਆਈ ਹਾਂ, ਮੈਨੂੰ ਦੇਸੀ ਦੇ ਦੇ, ਸਾਡਾ ਤਾਂ ਪਿੰਡ ਬ੍ਰਾਂਡਡ ਆ।
ਫਿਰ ਤੂੰ ਪਿੰਡ ਵੀ ਬ੍ਰਾਂਡਡ ਤੇ ਜਾ ਕੇ ਰਹਿਣ ਲੱਗ ਜਾਣਾ, ਸਾਡੇ ਪਿੰਡ 'ਚ ਕੀ ਕਰਨਾ ਈ ਆ?
ਬੂ ਮੈਂ ਮਰ ਜਾ, ਕਿੱਧਰੋਂ ਲੰਘ ਜੇ ਪਿੰਡ ਨੂੰ ਬ੍ਰਾਂਡਡ ਬ੍ਰਾਂਡਡ ਕਹਿ ਕੇ। ਹਾਏ ਰੱਬਾ, ਮੇਰਾ ਤਾਂ ਕਾਲਜਾ ਕੁਸਤੀ ਜਾਂਦਾ ਗਾ। ਦੇ ਦੇ ਕੋਈ ਨਹੀਂ, ਲਿਆ ਮੈਂ ਤਾਂ ਹਾਈ ਪੀ ਲੂੰਗੀ ਅੱਜ, ਜਦੋਂ ਦੇਸੀ ਪੀ ਲੂੰ, ਦੇਸੀ ਪੀ ਲੂੰ। ਲਿਆ ਦੇ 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 ਦੇਸੀ ਦੇ ਦੇ।
ਚੱਲ ਲੈ ਲਾ ਭੂਆ, ਇੰਨੀਆਂ ਮਿੰਟਾਂ ਕੱਢੀ ਜਾਂਦੀ ਆ, ਚੱਲ ਦੇ। ਭੂਆ ਤਾਂ ਹਲਕੂ ਹਲਕੂ ਕਰਕੇ ਪੀਂਦੀ ਆ ਓਏ।
ਨੀ ਨੀ ਕਿੱਧਰ ਗਈ ਨੀ ਵਕੀਲ ਜੀ ਗਏ?
ਹਾਂ ਨੀ ਕੀ ਆ ਭੂਆ?
ਨੀ ਐਂ ਕਰ, ਨੀ ਚਾਹ ਤਾਂ ਵਧੀਆ ਹੋ ਗਈ, ਮੇਰੇ ਥੋੜਾ ਉਹ ਹੋ ਗਿਆ, ਮੈਂ ਕਿਹਾ ਗਲ ਜਿਹਾ ਸਾਫ਼ ਹੋ ਗਿਆ, ਮੇਰਾ ਗਲਾ ਖਰਾਬ ਹੋਇਆ ਪਿਆ ਸੀਗਾ। ਤੇ ਤੂੰ ਮੈਨੂੰ ਰੋਟੀ ਵੀ ਲਿਆ ਕੇ ਦੇ ਸੱਚ।
ਹੁਣ ਮੈਂ ਭੂਆ ਨੂੰ ਰੋਟੀ ਦੇਵਾਂ ਕਿ ਨਾ ਦੇਵਾਂ?
ਨਹੀਂ ਮੈਂ ਤਾਂ ਐਂ ਕਹਿੰਦੀ ਆ, ਸਹੀ ਗੱਲ ਆ, ਸਿਆਣੇ ਸੱਚ ਹੀ ਕਹਿੰਦੇ ਆ, ਕਦੇ ਕਿਤੇ ਕੋਈ ਜਾ ਕੇ ਵਡਿਆਈਆਂ ਨਾ ਮਾਰਿਓ। ਆਹ ਵਡਿਆਈਆਂ ਮਾਰਦੀ ਮਾਰਦੀ ਤਾਂ ਹੁਣ ਮੈਨੂੰ ਲੱਗਦਾ ਮੈਂ ਜਾਨੋਂ ਮਰੂੰਗੀ। ਹਾਏ ਹਾਏ, ਤੂੰ ਮੈਨੂੰ ਲਿਆ ਕੇ ਦੇ ਦੇ ਰੋਟੀ ਵੀਰ। ਮੈਂ ਤਾਂ ਬਸ ਨਾ ਉਹ ਹੋ ਗਿਆ ਸੀਗਾ, ਉਹ ਤੈਨੂੰ ਪਤਾ ਸਾਡਾ ਪਿੰਡ ਬ੍ਰਾਂਡਡ ਆ, ਉਹ ਮੈਨੂੰ ਕਹੇ ਬਿਨਾਂ ਸਰਦਾ ਨਹੀਂ। ਮੈਂ ਤਾਂ ਵੀਰ ਜਿੰਨੇ ਦਿਨ ਰਹੂੰਗੀ ਦੇਸੀ ਬਣ ਕੇ ਰਹੂੰ ਤੇ ਦੇਸੀ ਰੋਟੀ ਖਾਇਆ ਕਰੂੰਗੀ।
ਭੂਆ ਹਾਂ, ਤੇਰੀ ਗੱਲ ਠੀਕ ਆ ਕਿ ਤੂੰ ਤਾਂ ਫੁਕਰੀਆਂ ਮਾਰ ਬਾਲੀਆਂ ਮਾਰਦੀ ਸੀਗੀ ਪਹਿਲਾਂ।
ਹਾਂ ਲਿਆ ਦੇ, ਲਿਆ ਦੇ ਮੈਨੂੰ, ਤੂੰ ਅੰਬ ਦੇ ਅਚਾਰ ਨਾਲ ਲਿਆ ਦੇ, ਲਿਆ ਦੇ, ਲਿਆ ਦੇ, ਅੰਬ ਦੇ ਅਚਾਰ ਨਾਲ ਲਿਆ ਦੇ। ਨਹੀਂ ਮੈਂ ਮਰ ਜਾ, ਉਹ ਕੰਜਰ ਨੇ ਤਾਂ ਅੱਗੇ ਮੈਨੂੰ ਲੜ ਕੇ ਤੋਰਿਆ, ਮੈਂ ਤਾਂ ਜਾਣ ਜੋਕਰੀ ਵੀ ਨਹੀਂ ਆਏ। ਹੂੰ ਹੂੰ ਉਹ ਜਿੱਦੇ ਨੂੰ ਮੇਰੀ ਗੱਲ ਸੁਣ ਲਾ, ਜਿੱਦੇ ਨੂੰ ਇਹ ਮੈਨੂੰ ਰੋਟੀ ਦੇਣਗੀਆਂ, ਮੇਰਾ ਤਾਂ ਸੁੱਕ ਕੇ ਪਕੌੜਾ ਬਣ ਜੂ।
ਲੈ ਭੂਆ, ਦੋ ਰੋਟੀਆਂ ਖਾ ਲੈਣੀ।
ਆਏ ਦੇਂਗੀ ਕੁੜੇ?
ਹੂੰ।
ਸਟਾਰਟ।
ਬੂ ਚੰਗਾ ਹੋ ਗਿਆ, ਬੂ ਮੈਂ ਮਰ ਜਾ, ਰੁੱਖੀਆਂ ਰੋਟੀਆਂ, ਕਿਹੜਾ ਅੰਬ ਦਾ ਅਚਾਰ ਆ? ਮੈਂ ਤਾਂ ਅੰਬ ਦੇ ਅਚਾਰ ਨੂੰ ਦਾਲ ਨੂੰ ਕਾਸੇ ਨਹੀਂ ਡਿੱਕਿਆ। ਹਾਏ ਹਾਏ, ਐਦੂ ਮੁੜ ਕੇ ਰੋਟੀ ਨਹੀਂ ਰਿੰਦਦੀ। ਰੋਟੀਆਂ ਦਾ ਵੀਰ ਬਾਲੀਆਂ ਸਵਾਦ ਸੀ, ਬਲਾ ਸਵਾਦ ਸੀ। ਆ ਦੇਸੀ ਰੋਟੀ ਮੈਨੂੰ ਲੱਗਦਾ ਬ੍ਰੈਂਡਡ ਰੋਟੀ ਨਾ ਆਏ ਤਾਂ ਜਾਣਦੀ ਨਹੀਂ ਬ੍ਰੈਂਡਡ ਦੀ ਬੂਥੀ ਕਹੇ ਜਿਹੀ ਹੁੰਦੀ ਹੈਗੀ। ਸੱਚੀ ਗੱਲ ਹੈ, ਬ੍ਰੈਂਡਡ ਦਾ ਤਾਂ ਨਾਂ ਲੈ ਕੇ ਭੁੱਖੀ ਮਰ ਗਈ। ਜੇ ਬ੍ਰੈਂਡਡ ਮੈਂ ਖਾਧੀਆਂ ਹੁੰਦੀਆਂ ਤਾਂ ਫਿਰ ਮੇਰਾ ਪਤਾ ਨਹੀਂ ਕੀ ਚਿਰ ਹੋਣਾ ਸੀ ਉਹਨੂੰ ਤਾਂ ਹਸਪਤਾਲ 'ਚ। ਬੂ ਮੈਂ ਮਰ ਜਾ, ਆ ਬ੍ਰੈਂਡਡ ਦਾ ਨਾਂ ਲੈ ਕੇ ਮੈਨੂੰ ਤਾਂ ਜੀ ਇੱਕ ਦਿਨ ਰੋਟੀ ਹੋਰ ਨਾ ਮਿਲਦੀ, ਮੈਨੂੰ ਲੱਗਦਾ ਮੈਂ ਪਕੌੜਾ ਬਣ ਜਾਂਦਾ ਸੁੱਕ ਕੇ ਮੇਰਾ। ਹਾਏ ਹਾਏ ਵੀਰ, ਦੇਸੀ ਰੋਟੀ ਵਧੀਆ ਹੁੰਦੀ, ਮੈਂ ਤਾਂ ਦੇਸੀ ਰੋਟੀ ਖਾਇਆ ਕਰੂੰਗੀ ਹੁਣ। ਨਾ ਨਾ ਨਾ, ਖਾਣੀ ਤਾਂ ਦੇਸੀ ਆ, ਦੇਸੀ ਦੀ ਵੀ ਆਸ ਨਹੀਂ ਆਏ ਨੇ ਪਤਾ ਮਰ ਜਾਣਾ ਅਮਲੀ ਕਦੋਂ ਮਾਰੇ ਮੇਰੇ ਛਿੱਤਰ ਢੂਈ ਚ ਆ ਕੇ। ਦੇਸੀ ਵੀ ਸਟਾ ਦਿੰਦਾ ਭੁੱਖੀ ਬਰੈਂਡੜਾਂ ਦੀ। ਗੱਪ ਮਾਰ ਮਾਰ ਕੇ ਮਰਨ ਵਾਲੀ ਹੋ ਗਈ, ਹੱਦ ਹੋਈ ਖੜੀ ਹੈ।